ਨਮਸਕਾਰ ਦੋਸਤੋ, ਮੈਂ ਸੁਰਿੰਦਰ ਸਿੰਘ, ex mayor Chandigarh, vice president Chandigarh Pradesh Congress committee, ਤੁਹਾਨੂੰ ਅੱਜ ਬਹੁਤ-ਬਹੁਤ ਮੁਬਾਰਕਾਂ ਦਿੰਦਾ ਹਾਂ। ਅੱਜ ਆਲ ਇੰਡੀਆ ਕਾਂਗਰਸ ਦਾ ਇੱਕ ਸੌ ਇਕਤਾਲੀਵਾਂ ਸਥਾਪਨਾ ਦਿਵਸ ਹੈ। ਅਠਾਰਾਂ ਸੌ ਪਚਾਸੀ ਦੇ ਵਿੱਚ ਕਾਂਗਰਸ ਦੀ ਬੁਨਿਆਦ ਰੱਖੀ ਗਈ। ਉਸ ਵੇਲੇ ਹਾਲਾਤ ਇਹ ਸੀ ਕਿ ਆਜ਼ਾਦੀ ਦੀ ਪਹਿਲੀ ਲੜਾਈ ਅਠਾਰਾਂ ਸੌ ਸਤਵੰਜਾ ਜਿਹੜੀ ਹੋਈ, ਜਿਸ ਨੂੰ ਅੰਗਰੇਜ਼ ਬਗਾਵਤ ਕਹਿੰਦੇ ਸੀ, ਉਹ ਬਹੁਤ ਸਖਤੀ ਦੇ ਨਾਲ ਦਬਾ ਦਿੱਤੀ ਗਈ ਸੀ ਔਰ ਉਸ ਤੋਂ ਤਕਰੀਬਨ ਅਠਾਈ ਸਾਲ ਬਾਅਦ ਸੁਤੰਤਰਤਾ ਸੈਨਾਨੀਆਂ ਨੇ ਫਿਰ ਕਾਂਗਰਸ ਦੀ ਨੀਂਹ ਰੱਖੀ ਅਠਾਰਾਂ ਸੌ ਪਚਾਸੀ ਚ। ਅੱਜ ਇੱਕ ਸੌ ਚਾਲੀ ਸਾਲ ਤੋਂ ਵੱਧ ਕਾਂਗਰਸ ਨੂੰ ਹੋ ਚੁੱਕੇ ਹੈ ਲੋਕਾਂ ਦੀ ਸੇਵਾ 'ਚ ਔਰ ਕਾਂਗਰਸ ਨੇ ਹਜ਼ਾਰਾਂ ਦੀ ਗਿਣਤੀਆਂ 'ਚ ਕੁਰਬਾਨੀਆਂ ਦਿੱਤੀਆਂ, ਸ਼ਹੀਦੀਆਂ ਪਾਈਆਂ, ਫਾਂਸੀ ਦੇ ਫੰਦਿਆਂ ਨੂੰ ਚੁੰਮਿਆ। ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਔਰ ਇਹ ਸਾਰੇ ਜਿੰਨੇ ਸ਼ਹੀਦ ਹੋਏ, ਊਧਮ ਸਿੰਘ ਜੀ, ਇਹ ਸਾਰਿਆਂ ਨੇ ਸ਼ਹੀਦੀਆਂ ਦਿੱਤੀਆਂ, ਫਾਂਸੀਆਂ ਗਲ 'ਚ ਪਾਈਆਂ ਕਿ ਮੇਰਾ ਦੇਸ਼ ਆਜ਼ਾਦ ਹੋਵੇ, ਸਭ ਨੂੰ ਬਰਾਬਰੀ ਦਾ ਹੱਕ ਮਿਲੇ, ਸਭ ਨੂੰ ਵਿੱਦਿਆ ਦੇ ਮੌਕੇ ਮਿਲਣ, ਤਰੱਕੀ ਦੇ ਮੌਕੇ ਬਰਾਬਰ ਮਿਲਣ। ਇਹੀ ਕਾਂਗਰਸ ਦਾ ਉਦੇਸ਼ ਰਿਹਾ ਹੈ ਔਰ ਮਹਾਤਮਾ ਗਾਂਧੀ ਜੀ ਦੀ ਰਹਿਨਮਾਈ 'ਚ, ਪੰਡਿਤ ਜਵਾਹਰ ਲਾਲ ਨਹਿਰੂ ਜੀ ਦੀ ਰਹਿਨਮਾਈ 'ਚ ਦੇਸ਼ ਨੇ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕੀਤੀ ਔਰ ਕਾਂਗਰਸ ਹਮੇਸ਼ਾ ਆਪਣੇ ਸੈਕੂਲਰ ਸਿਧਾਂਤ ਤੇ ਚੱਲਦੀ ਰਹੀ ਹੈ। ਸੰਵਿਧਾਨ ਦੇ ਵਿੱਚ ਵੀ ਸੈਕੂਲਰਿਜ਼ਮ ਦੀ ਪ੍ਰੋਵੀਜ਼ਨ ਹੈ, ਸੋਸ਼ਲਿਸਟਿਕ ਪੈਟਰਨ ਆਫ ਸੁਸਾਇਟੀ the provision ਹੈ। ਉਸ ਬੁਨਿਆਦ ਤੇ ਹੀ ਕਾਂਗਰਸ ਅੱਜ ਵੀ ਕੰਮ ਕਰ ਰਹੀ ਹੈ। ਲੇਕਿਨ ਦੇਸ਼ ਦੇ ਵਿੱਚ ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਹੈ ਕਿ ਕੁਝ ਸਾਲਾਂ ਤੋਂ ਜਿਹੜੇ ਹਾਲਾਤ ਬਣ ਰਹੇ ਨੇ, ਹਿੰਦੂਆਂ ਨੂੰ ਮੁਸਲਮਾਨਾਂ ਦੇ ਨਾਲ ਜਾਂ ਹੋਰ ਕਈ ਕੌਮਾਂ ਨੂੰ ਦੂਜੀ ਕੌਮ ਦੇ ਨਾਲ ਜਿਹੜੇ ਪ੍ਰਚਾਰ ਹੋ ਰਹੇ ਹੈ, ਇਹ ਗਲਤ ਗੱਲ ਹੈ, ਇਹ ਨਹੀਂ ਹੋਣੇ ਚਾਹੀਦੇ। ਆਪਸੀ ਭਾਈਚਾਰਾ ਹੈ। ਕੋਈ ਵੀ ਲੀਡਰ ਬਣਦਾ ਹੈ, ਕੋਈ ਵੀ ਮਿਨਿਸਟਰ ਬਣਦਾ ਹੈ, ਪ੍ਰਾਈਮ ਮਿਨਿਸਟਰ ਬਣਦਾ ਹੈ, ਉਹ ਇਲੈਕਸ਼ਨ ਚੋਂ ਨਿਕਲ ਕੇ ਆਂਦਾ, ਉਹ ਸਭ ਦਾ ਹੁੰਦਾ ਹੈ। ਇਲੈਕਸ਼ਨ ਦੇ ਬਾਅਦ ਉਹ ਸਭ ਦਾ ਬਣਦਾ ਹੈ, ਇਲੈਕਸ਼ਨ ਤੱਕ ਉਹ ਪਾਰਟੀ ਦਾ ਹੁੰਦਾ ਹੈ। ਇਸ ਕਰਕੇ ਕੋਈ ਵੀ ਸਰਕਾਰ ਹੋਵੇ, ਉਹਨੂੰ ਦੇਸ਼ ਦੀ ਏਕਤਾ, ਅਖੰਡਤਾ ਨੂੰ ਮੁੱਖ ਰੱਖ ਕੇ ਕੰਮ ਕਰਨਾ ਚਾਹੀਦਾ ਹੈ। ਕਾਂਗਰਸ ਇਸ ਵਾਸਤੇ ਬਿਲਕੁਲ ਪੂਰੀ ਜ਼ੋਰ ਦੇ ਨਾਲ ਲੱਗੀ ਹੋਈ ਹੈ ਔਰ ਸਾਡਾ ਇਹੀ ਯਤਨ ਹੈ ਕਿ ਦੇਸ਼ ਦੀ ਸੰਪਤੀ ਵੇਚੀ ਨਾ ਜਾਵੇ, ਦੇਸ਼ ਦੀ ਸੰਪਤੀ ਜ਼ਿਆਦਾ ਬਣਾਈ ਜਾਵੇ। ਔਰ ਕਾਂਗਰਸ ਨੇ ਜਿੱਥੇ ਬੈਂਕਾਂ ਨੂੰ ਨੈਸ਼ਨਲਾਈਜ਼ ਕੀਤਾ ਸੀਗਾ, ਹੋਰ ਸੰਸਥਾਵਾਂ ਨੂੰ ਲਿਆਂਦਾ ਸੀਗਾ ਔਰ ਆਪਣੇ ਦੁਸ਼ਮਣਾਂ ਨੂੰ, ਬੰਗਲਾਦੇਸ਼ ਸਮੇਤ ਪਾਕਿਸਤਾਨ ਨੂੰ ਦੋ ਟੁਕੜੇ ਕੀਤਾ ਸੀਗਾ। ਉਹੀ ਨੀਤੀ ਅੱਜ ਚੱਲਣੀ ਚਾਹੀਦੀ ਹੈ, ਲੇਕਿਨ ਅਫਸੋਸ ਹੈ ਇਸ ਚੀਜ਼ ਦਾ ਕਿ ਉਹ ਕੰਮ ਨਹੀਂ ਹੋ ਰਿਹਾ। ਔਰ ਕਾਂਗਰਸ ਨੂੰ ਹੀ ਮੈਂ ਬੇਨਤੀ ਕਰਾਂਗਾ ਲੋਕਾਂ ਨੂੰ ਕਿ ਆਉਣ ਵਾਲੇ ਸਮੇਂ 'ਚ ਵਿਚਾਰ ਕਰੋ, ਇਸ ਚੀਜ਼ ਨੂੰ ਦੇਖੋ, ਦੇਸ਼ ਦੀ ਏਕਤਾ ਦੇ ਅਖੰਡਤਾ ਨੂੰ ਖਤਰਾ ਹੈ, ਅੱਜ ਸੰਵਿਧਾਨ ਨੂੰ ਖਤਰਾ ਹੈ। ਤੁਸੀਂ ਸਾਰੇ ਇਕੱਠੇ ਹੋ, ਕੋਸ਼ਿਸ਼ ਕਰੋ, ਉਸੇ ਚੀਜ਼ ਤੇ ਪਹਿਰਾ ਦਿਓ ਤੇ ਦੇਸ਼ ਨੂੰ ਤਰੱਕੀ ਵਾਸਤੇ ਅੱਗੇ ਲੈ ਕੇ ਜਾਓ। ਤੁਹਾਡਾ ਬਹੁਤ ਬਹੁਤ ਧੰਨਵਾਦ। ਫੇਰ ਇੱਕ ਵਾਰ ਮੈਂ ਤੁਹਾਨੂੰ ਕਾਂਗਰਸ ਦੇ ਇੱਕ ਸੌ ਇਕਤਾਲੀਵੇਂ ਸਥਾਪਨਾ ਦਿਵਸ ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਜੈ ਹਿੰਦ।